ਇੱਥੇ ਹੀ ਰਹਿਣ ਦੇਣੀ ਆ ਲੱਗੀ, ਬਾਅਦ ਚ ਕਰ ਲਾਂਗੇ ਅੰਦਰ। ਹਾਏ ਹਾਏ, ਅੱਜ ਕੌਣ ਆ ਗਿਆ ਈ? ਤੇ ਭਾਂਡੇ ਮਾਂਜਣ ਦਾ ਵੀ ਇਹਨਾਂ ਨੂੰ ਪਤਾ ਕਿ ਬੰਦਾ ਭਾਂਡੇ ਹੀ ਸਾਫ਼ ਕਰ ਲੈਂਦਾ। ਵੇਖੋ ਕਿੱਦਾਂ, ਮੈਨੂੰ ਲੱਗਦਾ ਸਮੋਸੇ ਸਮਾਸੇ ਲਿਆਂਦੇ ਇਹਨਾਂ ਨੇ, ਪਕੌੜੇ ਪਕਾੜੇ ਲੱਗਦਾ ਕੱਢੇ ਨੇ। ਪੁੱਛ ਨਹੀਂ ਆ ਇਹਨਾਂ ਨੂੰ ਕਿ ਭਾਂਡੇ ਕਿੰਨੇ ਸਾਫ਼ ਕਰਨੇ ਨੇ। ਮੇਰੀ ਗੱਲ ਸੁਣੋ, ਸ਼ਾਮਾਂ ਦਾ ਟਾਈਮ ਹੈ ਤੇ ਫੋਨ ਫੜ ਕੇ ਬੈਠੇ ਜੇ, ਤੇ ਆਇਆ ਕੌਣ ਹੀ ਪਹਿਲਾਂ ਇਹ ਦੱਸੋ ਹਾਂ।
ਕਿਉਂ, ਤੈਨੂੰ ਮੈਂ ਕੱਲ ਹੀ ਦੱਸਾਂ ਕਿ ਕੌਣ ਆਇਆ? ਤੂੰ ਦੱਸ ਕਿ ਤੂੰ ਸਾਰਾ ਦਿਨ ਲਾ ਕੇ ਹੁਣ ਕਿੱਥੋਂ ਆਈ?
ਤੇ ਮੈਂ ਕੰਮ ਹੀ ਗਈ ਹਾਂ ਕਿਤੇ, ਮੈਂ ਕਿੱਥੇ ਗਈ ਹਾਂ?
ਤੇ ਮੈਂ ਤੇ ਘਰੇ ਬੈਠੀ ਨਾ, ਮੰਮੀ ਹੁਣੇ ਆਏ। ਉਹ ਤਾਂ ਦੱਸਣ ਨੂੰ ਮੈਨੂੰ ਜ਼ਰੂਰੀ ਨਹੀਂ ਕਿ ਮੈਂ ਤੈਨੂੰ ਦੱਸਾਂ, ਪਰ ਚੱਲ ਦੱਸ ਦਿੰਨੀ ਕਿ ਮੰਮੀ ਦੇ ਵੀਰ ਆਏ।
ਤੁਹਾਡੇ ਆਏ ਸੀ ਤੇ ਜਾਂ ਉਹਦੇ?
ਮੇਰੇ ਆਏ ਸੀ।
ਤੇ ਫਿਰ ਭਾਂਡੇ ਸਾਫ਼ ਕਰੋ, ਤੁਹਾਡੇ ਆਏ ਸੀ ਤੇ।
ਤੇ ਕੋਈ ਗੱਲ ਨਹੀਂ, ਕਰ ਲੈਣੀ, ਹਲੇ ਤਾਂ ਹੁਣੇ ਗਏ ਰੋਟੀ ਰਾਟੀ ਖਾ ਕੇ ਉਹ, ਤੇ ਇਸ ਕਰਕੇ ਮੈਂ ਕਰ ਲੈਣੀ ਭਾਂਡੇ ਸਾਫ਼, ਦੋ ਮਿੰਟ ਸਾਹ ਲੈਣ ਡੈ ਪਈ ਪਰੌਣੇ ਤੋਰੇ ਤੇ।
ਅੱਛਾ, ਰੋਟੀ ਵੀ ਖਵਾਈ ਸੀ?
ਤੇ ਕਿਉਂ, ਹੋਰ ਉਹਨਾਂ ਨੇ ਮੂੰਹ ਬੰਨ ਕੇ ਆਉਣਾ ਸੀ ਆਪਣਾ?
ਤੇ ਜਦੋਂ ਮੇਰੇ ਆਉਂਦੇ ਨੇ ਉਦੋਂ ਤੇ ਉੱਠਦੇ ਨਹੀਂ ਮੰਜੀ ਤੋਂ।
ਮੈਂ ਥੋੜਾ ਤੇਰਾ ਕੰਮ ਕਰਨਾ, ਤੂੰ ਕਿਹੜਾ ਮੇਰਾ ਕੋਈ ਕੰਮ ਕਰਨ ਡਈ ਆ? ਆਪਣੇ ਕੋਲੋਂ ਲਿਆ ਤੇ ਜੋ ਮਰਜ਼ੀ ਖਵਾਲ। ਮੈਂ ਆਪਣੇ ਕੋਲੋਂ ਖਰਚਾ ਕੀਤਾ, ਭਾਵੇਂ ਜੋ ਮਰਜ਼ੀ ਖਵਾਲਾ ਉਹਨਾਂ ਨੂੰ।
ਤੇ ਭਾਂਡੇ ਕਿਹਦੇ ਵਾਸਤੇ ਛੱਡੇ ਸੀ, ਮੇਰੇ ਵਾਸਤੇ?
ਤੇ ਕੋਈ ਨਹੀਂ, ਮੈਂ ਭਾਂਡੇ ਮਾਂਜ ਲੈਣੀ ਆ, ਤੂੰ ਜਾ ਕੇ ਆਪਣਾ ਕੰਮ ਕਰ ਜਿਹੜਾ ਕਰਨਾ।
ਆ ਫੋਨ ਬਾਅਦ ਚ ਫੜ ਲਿਓ ਹਾਂ, ਭਾਂਡੇ ਸਾਫ਼ ਕਰੋ ਪਹਿਲਾਂ। ਤੇ ਮੈਂ ਤੇ ਆਈ ਹਾਂ ਥੱਕੀ, ਮੈਨੂੰ ਰੋਟੀ ਦੇ ਦਿਓ, ਮੈਂ ਖਾ ਲਾਂਗੀ।
ਰੋਟੀ ਦੇ ਦਿਓ?
ਆਹੋ।
ਇਹ ਕਿਹੜੀ ਗੱਲ ਕਰਨ ਡਈ? ਅੱਗੇ ਤੈਨੂੰ ਮੈਂ ਰੋਟੀ ਦਿੰਨੀ ਆ, ਖਾਣੀ ਆ ਤੇ ਖਾ, ਨਹੀਂ ਤਾਂ ਉਹ ਜਾਂਦਾ ਰਾਹ। ਮੈਂ ਆਪਣੇ ਭਾਂਡੇ ਸਾਫ਼ ਕਰਨੇ, ਮੈਂ ਭਾਂਡੇ ਸਾਫ਼ ਕਰ ਲੈਣੀ ਆ। ਸਮੋਸੇ ਨਾਲੇ ਲਿਆਂਦੇ ਸੀ, ਦੋ ਸਮੋਸੇ ਵਧੇ ਪਏ ਆ। ਮੈਂ ਰਾਤ ਨੂੰ ਦੋ ਸਮੋਸੇ ਖਾ ਕੇ ਸੌਂ ਜਾਣਾ। ਆਪਣੇ ਜੋਗੀ ਪਕਾਉਣੀ ਤੇ ਪਕਾ ਲਓ, ਨਹੀਂ ਪਕਾਉਣੀ ਤੇ ਨਾ ਪਕਾਓ।
ਤੇ ਜਿਹੜੀਆਂ ਸਬਜ਼ੀਆਂ ਆਪਣੀ ਮੰਮੀ ਡੈਡੀ ਵਾਸਤੇ ਬਣਾਈਆਂ ਸੀ, ਉਹ ਖਤਮ ਹੋ ਗਈਆਂ ਨੇ?
ਉਹ ਮੈਂ ਰੱਖ ਲਈਆਂ ਫਰਿੱਜ 'ਚ, ਉਹ ਮੈਂ ਸਵੇਰੇ ਖਾਣੀ। ਥੋੜੀ ਥੋੜੀ ਸਬਜ਼ੀ ਵਧੀ, ਪਨੀਰ ਮੈਂ ਥੋੜਾ ਜਿਹਾ ਮੰਗਵਾਇਆ ਸੀ, ਦਾਲ ਹੈਗੀ ਸੀ ਮੈਂ ਬਣਾਈ ਸੀ ਨਾ, ਉਹ ਮੈਂ ਪਨੀਰ ਰੱਖ ਲਿਆ ਫਰਿੱਜ 'ਚ, ਉਹ ਨਾ ਛੜੀ। ਆਪਣੀ ਜਿਹੜੀ ਸਬਜ਼ੀ ਬਣਾਉਣੀ ਨਾ ਤੇ ਆਪਣੀ ਬਣਾ ਕੇ ਖਾਓ।
ਚੱਲ ਬਹੁਤਾ ਭੂਵੇ ਨਾ ਚੜੋ, ਮਾਸਾ ਵਿੱਚ ਮੈਂ ਵੀ ਲੈ ਲਾਂਗੀ, ਤੇ ਨਾਲੇ ਭਾਂਡੇ ਸਾਫ਼ ਕਰ ਲਿਓ।
ਕਰ ਲੈਣੀ ਭਾਂਡੇ ਸਾਫ਼, ਕਿਸੇ ਚੀਜ਼ ਨੂੰ ਹੱਥ ਨਾ ਲਾਵੀਂ, ਹੱਥ ਲਾ ਦੂੰਗੀ। ਕਿੱਡੇ ਨਾ ਪਖੰਡ ਫੜਿਆ ਵਾ, ਆ ਗਈ ਸਾਰਾ ਦਿਨ ਫਿਰ ਕੇ, ਉਹ ਦੋ ਭਾਂਡੇ ਨੂੰ ਦਿਖ ਗਈ। ਅਸਲੀ ਤੇ ਜੀ ਨੂੰ ਕੁਛ ਹੋਣ ਡਿਆ ਹੋਣਾ ਵਾ, ਆਪਣੇ ਆਉਂਦੇ ਉਹਦੇ ਓਨੇ ਕੁ ਵਾ, ਤਾਂ ਕਰਕੇ ਰੋਣ ਡਈ ਆ। ਮੇਰੇ ਮਾਪਿਓ ਵੇਖ ਕੇ ਤੈਨੂੰ ਸਾੜਾ ਹੀ ਪੈ ਜਾਂਦਾ।
ਮੈਂ ਨਾ ਮਸਾ ਧਨੀਆ ਤੋੜ ਕੇ ਨਾ ਦੋ ਗੰਢੇ ਭੁੰਨ ਲਾਂਗੀ। ਜੇ ਦੂਜੀ ਇਸ ਗਾਤ ਉਹਨੇ ਤਾਂ ਨਾ ਫਿਰ ਤੁਰ ਕੇ ਤੇ ਉਹਨੇ ਨਾਲ ਨਾ ਬਰਗਰ ਪੀਜ਼ੇ ਜ਼ਿਆਦਾ ਪਸੰਦ ਕਰਦੀ ਹੈ। ਉਹਨੂੰ ਘਰ ਦੀਆਂ ਸਬਜ਼ੀਆਂ ਕਿੱਥੇ ਪਸੰਦ ਆਉਂਦੀਆਂ ਨੇ। ਜਿਹੜੀ ਇੱਕ ਵਾ ਉਹ ਸਬਜ਼ੀ ਲੁਕਾ ਲੁਕਾ ਕੇ ਰੱਖਣ ਡਈ ਹੈ। ਉਹਨੇ ਸਬਜ਼ੀ ਲੁਕਾ ਲੁਕਾ ਕੇ ਰੱਖ ਲੈਣੀ, ਪੂਰੀ ਪੈ ਨਹੀਂ ਉਹਦੀ ਸਬਜ਼ੀ ਲੁਕਾ ਲੁਕਾ ਕੇ। ਮੈਂ ਨਿੱਕਾ ਨਿੱਕਾ ਧਨੀਆ ਹੀ ਤੋੜ ਕੇ ਨਾ ਇਹਦੀ ਮਾਸਾ ਦੋ ਗੰਢੇ ਭੁੰਨ ਲੈਣੇ, ਦੋ ਫੁਲਕੇ ਲਾ ਲੂੰਗੀ ਆਪਣੇ ਜੋਗੀ। ਮੈਨੂੰ ਕਿਸੇ ਨਾਲ ਕੀ ਲੱਗੇ, ਜੋ ਮਰਜ਼ੀ ਕਰਨ ਪਈਆਂ, ਭਾਵੇਂ ਲੜਨ ਤੇ ਭਾਵੇਂ ਮਰਨ। ਆਹ ਦਫਾ ਕਰ ਇਹਨਾਂ ਨੂੰ, ਇਹਨਾਂ ਦਾ ਰੋਜ਼ ਦਾ ਹੀ ਕੰਮ ਆ, ਨਿੱਕੀ ਨਿੱਕੀ ਗੱਲ ਤੋਂ ਡਹਿ ਪੈਂਦੀਆਂ ਲੜਨ। ਮੈਂ ਤਾਂ ਵਰਮਾਨ ਇੱਕ ਪਾਸੇ ਦੋ ਪਕਾਵਾਂਗੀ, ਦੋ ਖਾ ਕੇ ਤਾਂ ਅਰਮਾਨ ਨਾਲ ਲੰਮੇ ਪਵਾਂਗੀ। ਦਫਾ ਹੁਣ ਮੇਰੇ ਵੱਲੋਂ।
ਹਾਏ, ਭਾਂਡਿਆਂ ਤੇ ਖਲਾਰਾ ਹੀ ਬੜਾ ਪਿਆ ਵਾ। ਮੈਂ ਤੇ ਇਹਦੇ ਨਾਲ ਵੀ ਬੋਲ ਬਲਾ ਐਵੇਂ ਕਰ ਲਿਆ ਵਾ। ਇਹਨੇ ਤਾਂ ਹੁਣ ਦੋ ਭਾਂਡੇ ਵੀ ਨਹੀਂ ਧੋਣੇ। ਤਾਂ ਤੇਰੇ ਭਾਂਡੇ ਤੇ ਇਦਾਂ ਜਿੱਦਾਂ ਪਤਾ ਨਹੀਂ ਕਿੰਨਾ ਕੁ ਮੇਲ ਆਇਆ ਹੁੰਦਾ, ਉਹ ਤਾਂ ਮੈਂ ਵੀ ਕੱਢ ਕੱਢ ਕੇ ਜੂਠੇ ਕਰੀ ਜਾਨੀ। ਐਦਾਂ ਕਰਦੀ ਆ, ਜੋਤੀ ਨੂੰ ਕਹਿੰਨੀ ਆ, ਜੋਤੀ ਨੇ ਮੰਨ ਜਾਣਾ ਵਾ। ਪਿਆਰ ਦੇ ਨਾਲ ਸਮਝਾਉਣੀ ਆ, ਭਾਂਡੇ ਦੋ ਧਵਾ ਲੈਣੀ ਇਹਦੇ ਕੋਲ, ਫਿਰ ਵੇਖੀ ਜਾਊਗੀ। ਵੇਖਾਂ ਭਲਾ ਕਿੱਥੇ ਆ।
ਜੋਤੀ, ਕੀ ਕਰਨ ਲੱਗੀ ਆ?
ਹਾਂਜੀ। ਕੁਝ ਨਹੀਂ, ਲੱਗੀ ਸਬਜ਼ੀ ਬਣਾਉਣ ਥੋੜੀ ਜੀ।
ਸਬਜ਼ੀ ਬਣਾਉਣ ਲੱਗੀ ਆ? ਕੀ ਬਣਾਉਣਾ ਵਾ?
ਹਾਂ, ਅਜੇ ਕੁਛ ਪਤਾ ਨਹੀਂ ਆ, ਥੋੜੇ ਜਿਹੇ ਪਏ ਆਲੂ ਤੇ ਮੈਂ ਕਿਹਾ ਗੰਢੇ ਪਾ ਕੇ ਸਬਜ਼ੀ ਬਣਾ ਲਾਂ।
ਤੇ ਮੇਰੀ ਗੱਲ ਸੁਣ ਅੜੀਏ, ਸਬਜ਼ੀ ਪਨੀਰ ਦੀ ਥੋੜੀ ਜਿਹੀ ਪਈ ਹੈ ਤੇ ਦਾਲ ਹੈਗੀ ਆ, ਤੇ ਮੈਂ ਤੈਨੂੰ ਥੋੜੀ ਸਬਜ਼ੀ ਦੇ ਦੂੰਗੀ, ਤਾਂ ਉਹ ਭਾਂਡੇ ਮੇਰੇ ਨਾਲ ਦੋ ਧਵਾ ਲਾ। ਹਾਂ, ਧੋ ਤੇ ਮੈਂ ਵੀ ਲੈਣੇ, ਪਰ ਪਤਾ ਨਹੀਂ ਮੇਰੇ ਨਾ ਹੱਥ ਨੂੰ ਬੜੀ ਪੀੜ ਹੋਣ ਡਈ ਆ, ਤੇ ਭਾਂਡੇ ਨਾ ਘੁੱਟ ਕੇ ਸਾਫ਼ ਕਰਨੇ ਤੇ ਮੇਰਾ ਤਾਂ ਹੱਥ ਹੀ ਨਹੀਂ ਪੈਣ ਡਿਆ, ਤੇ ਦੋ ਕੁ ਭਾਂਡੇ ਮੇਰੇ ਨਾਲ ਮਚਾ ਲਾ। ਹਾਂ।
ਸਬਜ਼ੀ ਬਚੀ ਆ?
ਆਹੋ, ਸਬਜ਼ੀ ਹੈਗੀ ਹੈ ਕੌਲੀ ਕੁ, ਥੋੜੀ ਜਿਹੀ ਤੂੰ ਖਾ ਲਈ, ਥੋੜੀ ਮੈਂ ਖਾ ਲੂੰ। ਪਨੀਰ ਭਾਰਾ ਹੁੰਦਾ, ਕਿੰਨਾ ਖਾ ਲੈਣਾ ਵਾ।
ਜਦੋਂ ਦੁਪਹਿਰੇ ਤੇਰੇ ਪ੍ਰਾਹੁਣੇ ਆਏ ਸੀ ਨਾ ਮੰਮੀ ਡੈਡੀ ਹੋਣੀ, ਉਹ ਤਾਂ ਸਮੋਸੇ ਲਿਆਂਦੇ, ਉਹ ਤਾਂ ਮੈਨੂੰ ਸੁਲਾ ਨੀ ਕਿਤੇ ਮਾਰੀ ਕਿ ਦੇ ਦੀਦੀ ਇੱਕ ਸਮੋਸਾ ਹੀ ਖਾ ਲਾ।
ਹਾਂ। ਹਾਏ ਅੜੀਏ, ਮੈਨੂੰ ਚੇਤਾ ਭੁੱਲ ਗਿਆ, ਸਮੋਸੇ ਸਗੋਂ ਪਏ ਤੇ ਮੈਂ ਕਹਿਣ ਵੀ ਡਈ ਆ ਕਿ ਜੋਤੀ ਨੂੰ ਦਿੰਨੀ ਆ ਸਮੋਸਾ ਖਾਣ ਵਾਸਤੇ। ਤੇ ਚੱਲ ਕੋਈ ਗੱਲ ਨਹੀਂ, ਹੁਣ ਹੈਗੇ ਆ ਦੋ ਸਮੋਸੇ, ਇੱਕ ਤੂੰ ਖਾ ਲਈ ਤੇ ਇੱਕ ਮੈਂ ਖਾ ਲੂੰਗੀ।
ਹਮ।
ਤੇ ਫੁਲਕੇ ਵੀ ਸਗੋਂ ਲੱਥੇ ਆ, ਫੁਲਕੇ ਵੀ ਨਾ ਲਾਵੀਂ, ਮੈਂ ਵਾਧੂ ਲਾ ਲਏ।
ਅੱਛਾ, ਭਾਂਡੇ ਹੋੜੀ ਉਹ ਦਵਾ ਹੀ ਨੇ ਜ਼ਿਆਦਾ ਹੀ ਨੇ ਕੁਝ ਹਨਾ।
ਪਰ ਨਾ ਮੇਰੇ ਤੇ ਨਾ ਆਵੇ ਬਾਂਹ ਨੂੰ ਟਸ ਟਸ ਹੋਈ ਜਾਣ ਡਈ ਆ, ਪੀੜ ਬਹੁਤ ਹੋਣ ਡਈ ਆ, ਤੇ ਇੰਨਾ ਕੰਮ ਕਰਦੇ ਮੇਰੇ ਦੋ ਕੁ ਭਾਂਡੇ ਧੋ ਦੇ। ਹਾਂ।
ਹੱਥ ਤੇ ਤੇਰਾ ਠੀਕ ਹੀ ਵੇਖ, ਚੰਗਾ ਭਲਾ ਦਿਖਣ ਡਿਆ।
ਨਹੀਂ, ਪੀੜ ਬੜੀ ਹੋਣ ਡਈ, ਹੱਥ ਨਾ ਸੌਂ ਜਾਂਦਾ ਵਿੱਚੋਂ ਹੀ, ਤੇ ਬਹੁਤ ਜ਼ਿਆਦਾ ਹੁਣ ਹੋਰ ਤਰ੍ਹਾਂ ਹੋਣ ਡਿਆ ਵਾ। ਤੇ ਜਾਂ ਮੇਰੀ ਭੈਣ ਬਣ ਕੇ ਦੋ ਕੁ ਭਾਂਡੇ ਧੋ ਦੇ।
ਨਹੀਂ ਜੇ ਦੋਵੇਂ ਧੋ ਲੈਣੀਆਂ, ਤੂੰ ਮੰਜ ਜਾਈ, ਮੈਂ ਸੱਤ ਧੋਈ ਜਾਊਂਗੀ।
ਹਾਏ, ਜੇ ਮੇਰੀ ਬਾਂਹ ਕੰਮ ਕਰਨ ਡਈ ਹੁੰਦੀ ਨਾ ਤੇ ਮੈਂ ਤਾਂ ਤੈਨੂੰ ਪਤਾ ਇੰਨੇ ਭਾਂਡਿਆਂ ਨੂੰ ਕੁੱਖ ਵੀ ਨਹੀਂ ਸਮਝਦੀ, ਭਾਵੇਂ ਹੋਰ ਲੈ ਆਉਂਦੇ।
ਨਾਲੇ ਪਤਾ ਕੀ ਗੱਲ ਭਾਵੇਂ ਛੇਤੀ ਹੋ ਜਾਊਗੀ।
ਹੈ ਤੇ ਸੀ, ਪਰ ਬਾਂਹ ਬੜੀ ਪੀੜ ਕਰਨ ਡਈ ਨਾਲ ਹੱਥ।
ਚੱਲ ਫਿਰ ਤੂੰ ਧੋਈ ਜਾਈ, ਮੈਂ ਮਾਂਜੀ ਜਾਨੀ ਆ।
ਨਹੀਂ ਨਹੀਂ ਬਹੂ, ਮੇਰੇ ਕੋਲੋਂ ਨਹੀਂ ਹੋਣਾ, ਦੋ ਕੁ ਭਾਂਡੇ ਧੋ ਦੇ ਵੇਲਾ ਤੇ ਫਿਰ ਰੋਟੀ ਬਣੀ ਆ, ਦੋਵੇਂ ਭੈਣਾਂ ਰਲ ਕੇ ਰੋਟੀ ਖਾਵਾਂਗੇ। ਜਾ।
ਚੱਲ ਫਿਰ ਠੀਕ ਆ, ਰੱਖ ਧਨੀਆ, ਮਸਾ ਸਬਜ਼ੀ ਵਿੱਚ ਹੀ ਪਾ ਲਾਂਗੇ।
ਆਹ ਚੱਲ ਕੋਈ ਨੀ, ਕੋਈ ਹਾਂ ਧੋ ਲਾ, ਸਾਬਣ ਸੂਬਣ ਅੰਦਰ ਹੀ ਆ ਉੱਥੇ।
ਚੰਗਾ, ਪਨੀਰ ਦੇ ਵਿੱਚ ਪਾ, ਅੰਦਰ ਰੱਖ ਕੇ ਹੀ ਸਾਫ਼ ਪਾਣੀ। ਚੱਲ ਠੀਕ ਹੈ, ਸ਼ਾਨਾ ਉੱਥੇ ਹੀ ਆ।
ਆਹ ਹਾਂ, ਚੰਗੀ ਤਰ੍ਹਾਂ ਮੇਰੇ ਬਾਊ ਘੁੱਟ ਘੁੱਟ ਕੇ ਚੰਗਾ ਧੋਵੀਂ।
ਚੱਲ ਚੰਗਾ, ਜਾ ਤੂੰ, ਮੈਂ ਧੋਨੀ ਆ, ਸਾਫ਼ ਕਰ ਲੈਨੀ ਆ ਹਨਾ।
ਚੱਲ
ਚੱਲ
ਚੱਲ ਮਨਾ, ਪਿਆਰ ਦੇ ਨਾਲ ਸਹੀ, ਇੰਨੀ ਗੱਲ ਦੀ ਹੈਗੀ ਆ, ਜੇ ਮੈਂ ਇਹਦੇ ਨਾਲ ਬੁਲਾਰਾ ਕਰਾਂ ਨਾ ਤੇ ਫਿਰ ਨਹੀਂ ਆਖੇ ਲੱਗਦੀ, ਪਿਆਰ ਨਾਲ ਹੀ ਇਹਨੂੰ ਸਮਝ ਆਉਂਦੀ ਹੈ।
ਸਬਜ਼ੀ ਤੇ ਪਨੀਰ ਦੀ ਮਿਲੂਗੀ ਨਾ, ਅੱਜ ਖਾਵਾਂਗੇ।
ਤੇ ਜਿੰਨਾ ਕੰਮ ਪੰਮ ਪਿਆਰ ਨਾਲ ਲੈ ਸਕਦੇ ਆ ਨਾ, ਓਨਾ ਇਹਦੇ ਕੋਲ ਲੈ।
ਲੱਗਦਾ ਡੈ ਪਈ ਆ ਭਾਂਡੇ ਮਾਂਜਣ। ਵੇਖਾਂ ਤੇ ਸਹੀ। ਜੋਤੀ ਦੀਦੀ, ਜੋਤੀ ਦੀਦੀ, ਤੁਹਾਡੇ ਮੰਮੀ ਡੈਡੀ ਆਏ ਸੀ?
ਹਾਂ। ਨਹੀਂ, ਪੰਮ ਦੀਦੀ ਆਈ ਕਿਉਂ?
ਭਾਂਡੇ ਤੁਸੀਂ ਸਾਫ਼ ਕਰਨ ਦੇ ਜੀ।
ਦੱਸ, ਉਹਦੇ ਮੰਮੀ ਡੈਡੀ ਚ ਤੇ ਮੇਰੇ ਮੰਮੀ ਡੈਡੀ ਚ ਕੀ ਫਰਕ ਆ? ਉਹਨੇ ਸਾਫ਼ ਕਰ ਲਿਆ ਜਾਂ ਮੈਂ ਕਰ ਲਈ, ਇੱਕੋ ਹੀ ਗੱਲ ਆ, ਫਿਰ ਕੀ ਹੋਇਆ?
ਮੇਰੀ ਗੱਲ ਸੁਣੋ, ਤੁਸੀਂ ਨਾ ਉਹਨੂੰ ਜ਼ਿਆਦਾ ਹੀ ਭੂਏ ਚੜਾਇਆ ਵਾ, ਤਾਂ ਹੀ ਤਾਂ ਉਹਦੇ ਸਿਰ ਤੇ ਚੜੀ ਆ।
ਜੋਤੀ, ਆ ਵੀ ਭਾਂਡੇ ਫੜ। ਕੀ ਆ ਨੀ, ਤੂੰ ਕੀ ਡਈ ਆ ਗੱਲਾਂ ਕਰਨ?
ਇਹਦੇ ਚ
ਤੂੰ ਦੱਸ ਮੈਨੂੰ।
ਮੇਰੀ ਗੱਲ ਸੁਣੋ, ਹਰ ਕੰਮ ਤੁਸੀਂ ਉਹਦੇ ਕੋਲ ਕਰਵਾਉਂਦੇ ਜੇ, ਆਪ ਵੀ ਤੇ ਹੱਥ ਲਾ ਲਿਆ ਕਰੋ।
ਹਾਂ, ਤੇ ਫਿਰ ਕੀ ਆ, ਫੜ ਜੋਤੀ, ਫਿਰ ਕੀ ਹੋ ਗਿਆ?
ਲਿਆਓ।
ਮੇਰੀ ਮਾੜੀ ਜਿਹੀ ਬਾਂਹ ਪੀੜ ਕਰਨ ਡਈ ਸੀ ਤੇ ਨਾਲੇ ਉਹ ਭਾਂਡੇ ਧੋਣ ਡਈ ਆ, ਤੇ ਸ਼ਰਨ ਤੂੰ ਅੰਦਰੋਂ ਚੇਚੀ ਉੱਠ ਕੇ ਤੇ ਚੁੱਕਣਾ ਚਾੜਨ ਆਈ ਆ। ਸਾਡਾ ਦਰਾਣੀ ਜਠਾਣੀ ਦਾ ਪਿਆਰ ਵੇਖਣਾ ਤੇਰੇ ਕੋਲ ਜਰਿਆ ਨਹੀਂ ਜਾਂਦਾ।
ਮੈਂ ਚੰਗੀ ਤਰ੍ਹਾਂ ਜਾਣਦੀ ਆ ਤੁਹਾਡੀ ਕਿੰਨੀ ਕੁ ਬਾਂਹ ਪੀੜ ਹੁੰਦੀ ਆ। ਜੋਤੀ ਦੀਦੀ, ਨਾ ਇਹਦੇ ਪਿੱਛੇ ਲੱਗਿਆ ਕਰੋ, ਇਹ ਬਸ ਕੰਮ ਹੀ ਕਰਾਉਣਾ ਚਾਹੁੰਦੀ ਤੁਹਾਡੇ ਕੋਲ।
ਕੋਈ ਨੀ ਜੋਤੀ, ਤੂੰ ਧੋ ਭਾਂਡੇ।
ਤੂੰ ਨਾ ਸਾਡੇ ਵਿੱਚ ਪਾੜਕ ਨਾ ਪਾ, ਤੈਨੂੰ ਚੰਗੀਆਂ ਨਹੀਂ ਲੱਗਦੀਆਂ ਆਪਾਂ ਬੋਲਦੀਆਂ।
ਹਾਂ, ਉਹੀ ਤੇ ਮੈਂ ਗੱਲ ਕਰਨ ਡਈ ਆ, ਕੱਲ ਦੀ ਆਈ ਆ, ਕਿਤੇ ਇੰਨਾ ਸਾਡਾ ਦੋਵਾਂ ਦਾ ਪਿਆਰ ਵਾ ਨਾ, ਲੋਕੀ ਪਿੰਡ ਦੇ ਵਿੱਚ ਇਹ ਆਂਦੇ ਕਿ ਦੋਵੇਂ ਭੈਣਾਂ ਵਾ, ਦਰਾਣੀ ਜਠਾਣੀ ਤੇ ਕਿਸੇ ਨੂੰ ਪਤਾ ਹੀ ਨਹੀਂ ਆ।
ਆਹੋ, ਇਹਦੇ ਕੋਲ ਜਰ ਨਹੀਂ ਹੁੰਦਾ ਪੰਮ ਦੀਦੀ।
ਆਹੋ।
ਤੁਸੀਂ ਨਾ ਮਾਸਾ ਕ ਸਬਜ਼ੀ ਤੇ ਮਰ ਗਏ ਹੋਣੇ ਹੋ ਕਿ ਬਣਾਉਣੀ ਨਾ ਪਵੇ। ਮੈਂ ਵੇਖਿਆ ਸੀ ਨਾ ਤੁਹਾਨੂੰ ਧਨੀਆ ਤੋੜਦਿਆਂ।
ਨੀ ਤੂੰ ਬਹੁਤੀਆਂ ਗੱਲਾਂ ਕਾਹਤੋਂ ਕਰਨ ਡਈ ਆ? ਜਾ ਕੇ ਆਪਣੀ ਪਕਾਉਣੀ ਤੇ ਪਕਾ, ਨਹੀਂ ਪਕਾਉਣੀ ਜਾ ਕੇ ਲੰਮੇ ਪੈ ਜਾ। ਸਾਡੀ ਬਹੁਤੇ ਰੰਗ ਚ ਭੰਗ ਨਾ ਪਾਉਂਦੀ ਫਿਰ।
ਇਹਨੂੰ ਇਹ ਕਿ ਮੈਂ ਪਨੀਰ ਦੀ ਸਬਜ਼ੀ ਨਹੀਂ ਮਿਲੀ ਮੈਨੂੰ, ਤਾਂ
ਆਹੋ,
ਮੈਂ ਨਹੀਂ ਸੜਦੀ ਹੈਗੀ ਤੇ ਨਾ ਹੀ ਮੈਨੂੰ ਸਬਜ਼ੀ ਪਨੀਰ ਦੀ ਦੀ ਲੋੜ ਹੈ, ਠੀਕ ਹੈ ਨਾ? ਮੈਂ ਆਪਣਾ ਕਰ ਲਾਂਗੀ ਕੰਮ, ਨਾ ਵੀ ਨਾ ਮੈਂ ਰੋਟੀ ਖਾਵਾਂਗੀ, ਬੜਾ ਕੁਝ ਖਾ ਕੇ ਆਈ ਆ ਮੈਂ, ਮੈਨੂੰ ਕੋਈ ਢਿੱਡ 'ਚ ਕਸਰ ਨਹੀਂ ਹੈਗੀ।
ਉਹ ਤੇ ਅੱਗੇ ਤੇ ਬਰਗਰ ਪੀਜ਼ੇ ਖਾਨੀ ਆ ਖੁਸ਼ ਹੋ ਕੇ।
ਅੱਗੇ ਨੀ ਤੈਨੂੰ ਪਤਾ ਸਾਰੇ ਕਵਰ ਬਰਗਰ ਪੀਜ਼ੇ ਦੇ ਨਾ ਰੂੜੀ ਤੇ ਸੁੱਟੇ ਹੁੰਦੇ ਕਾਗਜ਼, ਐਡੀ ਅਕਲ ਨਹੀਂ ਕਿਤੇ ਚੁੱਲ੍ਹੇ 'ਚ ਡਾਦਾ।
ਹਾਂ
ਅੰਤਰਾ ਆਂਢ ਗੁਆਂਢ ਵੀ ਆਂਦਾ ਫਿਰਦਾ ਵਾ ਕਿ ਰੋਟੀ ਲੰਦੀ ਕਿੱਦਣਾ ਤੁਹਾਡੀ ਨਹੁੰ।
ਮੈਨੂੰ ਜੋਤੀ ਦੀਦੀ ਦਾ ਪਤਾ ਵਾ, ਉਹ ਨਾ ਬਸ ਇਹ ਆ ਕਿ ਮੇਰੇ ਡੱਬਿਆਂ 'ਚ ਸਮਾਨ ਨਾ ਮੁੱਕ ਜੇ। ਦੀਦੀ ਤੁਸੀਂ ਇੰਨਾ ਵੀ ਲਾਲਚ ਨਾ ਕਰਿਆ ਕਰੋ, ਠੀਕ ਹੈ ਨਾ?
ਤੇ ਤੈਨੂੰ ਵੀ ਤੇ ਇਹੋ ਹੀ ਆ ਜਿਹੜੇ ਬਰਗਰ ਪੀਜ਼ੇ ਬਾਹਰੋਂ ਖਾਨੀ ਆ, ਸਬਜ਼ੀ ਘਰ ਬਣਾ ਕੇ ਨਹੀਂ ਖਾ ਸਕਦੀ? ਤੈਨੂੰ ਵੀ ਤੇ ਇਹ ਮੇਰਾ ਸੌਦਾ ਜਮਾ ਰਵੇ, ਤਾਂ ਹੀ ਤੇ ਬਣਾਉਂਦੀ ਨਹੀਂ ਕੁਛ ਤੂੰ ਵੀ।
ਮੈਂ ਸੌਦੇ ਨਾਲੋਂ ਮਹਿੰਗੇ ਨਾ ਬਰਗਰ ਖਾਨੀ ਆ, ਠੀਕ ਹੈ ਨਾ? ਤੁਹਾਡੇ ਵਾਂਗੂ ਨਹੀਂ ਕਿ ਲੋਕਾਂ ਦਾ ਗੋਲਪੁਣਾ ਕਰਕੇ ਤੇ ਫੇਰ ਖਾ-
ਨਹੀਂ ਤੇਰੇ ਕਹਿਣ ਦਾ ਕੀ ਮਤਲਬ ਆ ਕੀ ਉਹ ਕੰਮ ਕਰਨ ਡਈ ਆ? ਅਸੀਂ ਦੋਵੇਂ ਰਲ ਕੇ ਰਹਿੰਦੀਆਂ ਵਾ ਤੇ ਤੇਰੇ ਕੋਲ ਵੇਖ ਕੇ ਜਰਿਆ ਨਹੀਂ ਜਾਂਦਾ। ਆਪ ਤੂੰ ਗਿੱਜੀ ਆ ਬਰਗਰ ਪੀਜ਼ੇ ਖਾਣੇ ਤਾਂ ਤੂੰ ਖਾਇਆ ਕਰ। ਜੇ ਉਹਨੇ ਮਾਸਾ ਮੇਰੇ ਨਾਲ ਕੰਮ ਕਰਾ ਲਿਆ ਤੇ ਫਿਰ ਕੀ ਹੋ ਗਿਆ ਵਾ? ਜਿੱਦਾਂ ਜੋਤੀ ਤੇਰੇ ਕੋਈ ਪ੍ਰਾਹੁਣੇ ਆਉਣਗੇ ਨਾ, ਕੋਈ ਨਹੀਂ ਮੈਂ ਵੀ ਤੇਰੇ ਨਾਲ ਕੰਮ ਕਰਵਾ ਲੂੰਗੀ। ਉਦਾਂ ਹੀ ਸੜਦੀ ਆ।
ਚੱਲ ਠੀਕ ਹੈ, ਇਹ ਗੱਲ ਨਾ ਫਿਰ ਲਾਗੇ ਬਹਿ ਜਾਓ ਇੱਕ ਬੰਨੇ ਤੁਸੀਂ ਫੱਟੀ 'ਚ।
ਬਹਿ ਕੇ ਮੈਂ ਕੀ ਕਰਨਾ ਵਾ? ਮੈਂ ਤਾਂ ਤੁਹਾਨੂੰ ਆਖਣ ਡਈ ਮੇਰੀ ਬਾਂਹ ਪੀੜ ਕਰਨ ਡਈ, ਤੂੰ ਆਂਦੀ ਚੱਲ ਕੋਈ ਨਹੀਂ ਦੀਦੀ ਮੈਂ ਧੋ ਦਿੰਨੀ ਆ।
ਕਰਿਓ ਹਾਂ ਇੱਧਰ ਬਾਂਹ, ਕਿੰਨੀ ਕੁ ਪੀੜ ਕਰਦੀ ਤੁਹਾਡੀ ਬਾਂਹ?
ਹਾਏ ਨੀ ਵੇਖ ਲਾ, ਹਟਦੀ ਨੀ ਉਹ ਆਪਣੇ ਆਪ ਦੇ ਵਿੱਚ।
ਉਹਦੀ ਬਾਂਹ ਨਾ ਮਰੋੜਦੀ ਜਾਣ ਕੇ ਹੀ।
ਇਹ ਪਖੰਡ ਕਰਦੀ ਆ, ਵੇਖੋ ਕੁੱਖ ਨੀ ਬਾਂਹ ਨੂੰ ਹੋਇਆ।
ਤੇ ਹੁਣ ਕੀ ਬਾਂਹ ਨੂੰ ਪਲਸਤਰ ਬੰਨ੍ਹਣਾ, ਅੰਦਰ ਨਾੜਾਂ ਨੂੰ ਪੀੜ ਹੋਣ ਡਈ ਆ, ਖੋਲ ਕੇ ਵੇਲਾ ਡੇਲੇ ਆਪਣੇ।
ਉਹਦੇ ਗੁੱਜੀ ਸੱਟ ਲੱਗੀ ਗੁੱਜੀ।
ਜੇ ਇਹਨੂੰ ਗੁੱਜੀ ਸੱਟ ਲੱਗੀ ਹੋਵੇ ਨਾ, ਇਹਦੀ ਤੇ ਬਾਂਹ ਹੱਥ ਨਾ ਲਾਉਣ ਦੇਵੇ ਮੈਨੂੰ ਇਹ। ਤੇ ਮੇਰੀ ਗੱਲ ਸੁਣੋ, ਮੈਂ ਤੁਹਾਨੂੰ ਵੀ ਜਾਣਨੀ ਆ, ਠੀਕ ਹੈ ਨਾ? ਤੁਸੀਂ ਆਪਣਾ ਕੰਮ ਕਰੋ, ਤੁਸੀਂ ਕਿਹਦਾ ਕਿਸੇ ਦੀ ਮੰਨੀ ਆ, ਪਛਤਾਓਗੇ। ਜਿੱਡੀ ਇਹ ਚਲਾਕ ਆ ਨਾ, ਤੁਹਾਨੂੰ ਤੇ ਵੇਚ ਕੇ ਖਾ ਜੇ। ਤੇ ਇਹਦੀ ਚਲਾਕੀ ਮੈਂ ਹੀ ਕੱਟਾਂਗੀ, ਮੇਰੇ ਅੱਗੇ ਕਿਉਂ ਨਹੀਂ ਬੋਲਦੀ?
ਜਾ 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 ਤੂੰ ਜਾ ਜਾ ਕੇ ਆਪਣੇ ਕੰਮ ਕਰ ਜਾ ਕੇ, ਤੇਰੇ ਵਰਗੀਆਂ ਮੈਂ ਛੱਤੀ ਵੇਖੀਆਂ।
ਤੇ ਮੈਂ ਵੀ ਤੇਰੇ ਵਾਂਗੀਆਂ ਛੱਤੀ ਵੇਖੀਆਂ, ਠੀਕ ਹੈ ਨਾ?
ਜਾ ਜਾ ਦਿਮਾਗ ਨਾ ਖੋ ਤੇ ਮੇਰੀ ਗੱਲ ਸੁਣ ਲੈ, ਜੇ ਰਸੋਈ 'ਚ ਹੁਣ ਕੋਈ ਕੰਮ ਕਰੇਂਗੀ ਨਾ ਤਾਂ ਰਸੋਈ ਸਾਫ਼ ਕਰਕੇ ਬਾਹਰ ਨਿਕਲੇ।
ਉਹ ਮੈਂ ਕਰ ਲਾਂਗੀ, ਭਾਂਡੇ ਸਾਫ਼ ਕਰ ਜਲਦੀ ਜਲਦੀ, ਖਲਾਰਾ ਨਾ ਪਾਈ, ਠੀਕ ਹੈ ਨਾ?
ਕੋਈ ਨਹੀਂ ਮੈਂ ਕਰ।
ਇੱਥੇ ਕਿਸੇ ਨੂੰ ਹੋਰ ਵੀ ਕੰਮ ਹੁੰਦੇ ਨੇ।
ਜੇ ਤੈਨੂੰ ਜ਼ਿਆਦਾ ਆਖਰ ਆਈ ਤੇ ਤੂੰ ਹੀ ਦੋ ਭਾਂਡੇ ਧੋ ਦੇ, ਤੂੰ ਕਰਦੇ ਸਾਫ਼।
ਆਓ ਬੱਲੇ, ਮੈਂ ਤੇਰੇ ਭਾਂਡੇ ਸਾਫ਼ ਕਰਾਂ?
ਤੇ ਫਿਰ ਜਾ ਕੇ ਆਪਣਾ ਕੰਮ ਕਰ, ਤੇ ਫਿਰ ਕੰਮ ਕਰ ਜਾ ਕੇ ਆਪਣਾ।
ਕਿਹੜੀ ਕਿਤਾਬ ਤੇ ਲਿਖਿਆ? ਤੇ ਮੈਂ ਆਪਣਾ ਕੰਮ ਹੀ ਕਰਾਂਗੀ, ਤੂੰ ਵੀ ਕਰ। ਕਿਸੇ ਕੋ ਕੰਮ ਨਹੀਂ ਕਰਵਾਈਦਾ ਹੁੰਦਾ, ਉਹ ਵੀ ਭਾਂਡੇ ਆਪ ਸਾਫ਼ ਕਰ।
ਕੋਈ ਨੀ ਕੋਈ ਨਹੀਂ ਕੋਈ ਨਹੀਂ, ਉਹ ਮੇਰੀ ਭੈਣ ਵਾ, ਤੂੰ ਕੰਮ ਕਰ ਜਾ ਕੇ ਆਪਣਾ।
ਹਾਂ, ਚੌਵੀ ਘੰਟੇ ਤੇਰੇ ਤੇ ਹੱਥ ਹੀ ਟੁੱਟੇ ਰਹਿੰਦੇ ਨੇ।
ਤੇਰੇ ਨੀ ਨਾ ਟੁੱਟੇ। ਜੋਤੀ ਵੇਖ ਲੈ, ਇੱਕ ਉਹ ਸਾਡਾ ਪਿਆਰ ਨੀ ਉਹ ਜਰਿਆ ਜਾਣ ਡਿਆ। ਐ ਇੰਨੇ ਚਿਰਾਂ ਦੀ ਆਪਾਂ ਅੱਠ ਦਸ ਸਾਲ ਉਹ ਇਕੱਠੀਆਂ ਰਹਿਣ ਡਈਆਂ ਵਾ ਨਾ, ਇਹ ਕੱਲ ਦੀ ਆਈ ਆ ਤੇ ਇਹਨੇ ਕਿਤੇ ਹਨੇਰੀ ਚੁੱਕੀ ਆ, ਵੇਖ ਕੇ ਨੀ ਖੁਸ਼। ਜੇ ਮੇਰੇ ਸੱਟ ਨਾ ਨਾ ਹੁੰਦੀ ਆ ਪੀੜ ਤੇ ਮੈਂ ਕਦੇ ਨਹੀਂ ਮੈਂ ਤੈਨੂੰ ਏਦਾਂ ਕਹਿਣਾ। ਚੱਲ ਕੋਈ ਗੱਲ ਨੀ, ਲਿਆ ਮੈਂ ਤੇਰੇ ਨਾਲ ਦੋ ਭਾਂਡੇ ਧਵਾ ਦਿੰਨੀ ਆ।
ਨਹੀਂ ਪੰਮ ਦੀਦੀ ਤੁਸੀਂ ਰਹਿਣ ਦਿਓ, ਮੈਨੂੰ ਯਕੀਨ ਹੈ ਪੂਰਾ। ਮੈਨੂੰ ਨਹੀਂ ਇਹਦੀ ਕੋਈ ਪਰਵਾਹ ਹੈਗੀ, ਮੈਂ ਨਹੀਂ ਇਹਦੀ ਟੈਨਸ਼ਨ ਲੈਂਦੀ, ਜੋ ਮਰਜ਼ੀ ਕਹੀ ਜਾਵੇ, ਭੌਂਕੀ ਜਾਵੇ, ਜੋ ਮਰਜ਼ੀ ਭੌਂਕਣਾ ਇਹਨੇ।
ਹੈ ਤੇ ਸਹੀ ਪਰ ਚੱਲ ਕੋਈ ਨੀ, ਧੋ ਲੇਂਗੀ ਫਿਰ ਭਾਂਡੇ?
ਹਾਂ ਮੈਂ ਕੋਈ ਨੀ ਧੋ ਲੂੰਗੀ, ਤੁਸੀਂ ਜਾਓ ਰੈਸਟ ਕਰੋ ਜਾ ਕੇ।
ਤੇ ਪਤਾ ਏਦਾਂ ਕਰੀ, ਸਟੀਲ ਦੇ ਭਾਂਡੇ ਇੱਕ ਸਾਈਡ ਤੇ ਤੇ ਆੜੇ ਕੱਪ ਕੁੱਪ ਨਾ ਇਹ ਟੁੱਟ ਨਾ ਜਾਣ, ਮੇਰੀ ਭੈਣ ਇੱਕ ਸਾਈਡ ਤੇ ਕਰ ਲੈ।
ਇਹ ਮੈਂ ਅਲੱਗ-ਅਲੱਗ ਧੋ ਲੂੰਗੀ, ਤੁਸੀਂ ਨਾ ਟੈਨਸ਼ਨ ਲਓ ਕਿਸੇ ਗੱਲ ਦੀ।
ਚੱਲ ਕੋਈ ਨੀ ਕਰ ਲਾ ਫਿਰ।
ਹਾਂ ਇਹ ਭੌਂਕਦੀ ਜੋ ਭੌਂਕੀ ਜਾਏ।
ਹੈਂ ਮੈਂ ਫਿਰ ਸਬਜ਼ੀ ਸੁਬਜ਼ੀ ਗਰਮ ਕਰਾਂਗੇ, ਚੱਲ ਜਾ ਅੰਦਰ।
ਨਹੀਂ ਤੁਸੀਂ ਅੰਦਰ ਬਹਿ ਜਾਓ, ਮੈਂ ਲੈ ਆਉਂਗੀ ਅੰਦਰ ਰੋਟੀ ਪਾ ਕੇ ਆਪਣੇ ਜੋਗੀ ਤੁਹਾਡੇ ਜੋਗੀ।
ਚੱਲ ਠੀਕ ਆ, ਪਨੀਰ ਸਾਰਾ ਹੀ ਗਰਮ ਕਰ ਲਈ, ਇਹਦੇ ਜੋਗਾ ਨਾ ਫਰਿੱਜ 'ਚ ਛੱਡ ਕੇ ਆਵੀਂ।
ਕੋਈ ਨਹੀਂ, ਇਹਨੂੰ ਇੱਕ ਰੁਪਏ ਦੀ ਚੀਜ਼ ਨੀ ਦਿੰਦੇ ਆਪਾਂ, ਦਫਾ ਹੋਏ ਪਰਾਂ।
ਚੱਲ ਆ ਵੀ ਮੇਰੀ ਭੈਣ ਲੱਲੀ ਚੰਗਾ ਅੰਦਰੇ ਭਾਂਡੇ।
ਕੋਈ ਨਹੀਂ, ਹੋਰ ਵੀ ਕੋਈ ਹੈਗਾ ਤੇ ਲਿਆ ਦਿਓ।
ਨਹੀਂ ਕੋਈ ਨਹੀਂ, ਆ ਮੈਂ ਜਿਹੜੇ ਹੈਗੇ ਮੈਂ ਲੈਣ ਤੇ।
ਸ਼ਰਨ ਵਾ, ਉਹਦੇ ਇੱਕ ਰੁਪਏ ਦੀ ਚੀਜ਼ ਦੇਣ ਵਾਲੀ ਨੇ ਇੰਨੀ ਭੁੱਖੀ ਹੈ ਨਾ ਕਿ ਇੰਨੀ ਖੁਸ਼ਕ ਵਾ। ਚੱਲ ਮੇਰੇ ਕਿਹੜੇ ਹੱਥ ਘਸ ਜਾਣੇ ਨੇ ਭਾਂਡੇ ਸਾਫ਼ ਕਰਦੀ ਦੇ, ਨਾਲ ਵਿਹਲੀ ਬਹਿ ਕੇ ਕਿਹੜਾ ਮੈਂ ਕਿਹੜਾ ਵੱਡੀ ਹੋ ਜਾਣਾ ਵਾ। ਭਾਂਡੇ ਇਸੇ ਬਹਾਨੇ ਚੀਜ਼ ਤੇ ਮਿਲ ਜੂਗੀ, ਨਾਲ ਪਨੀਰ ਖਾਵਾਂਗੇ ਅੱਜ ਵਧੀਆ ਰੀਝ ਨਾਲ। ਕਿੰਨੇ ਦਿਨ ਹੋ ਗਏ ਪਨੀਰ ਖਾਦਾ ਵੀ ਨਹੀਂ, ਨਾਲੇ ਸਮੋਸਾ ਖਾਵਾਂਗੇ ਅੱਜ। ਇੱਥੇ ਕਿਹੜਾ ਵਿਹਲੇ ਰਹਿ ਕੇ ਵੱਡੇ ਹੋ ਜਾਣਾ ਬੰਦੇ ਨੇ। ਹਾਂ, ਜੋ ਮਰਜ਼ੀ ਹੁੰਦਾ ਰਹੇ, ਲੜਦੀਆਂ ਰਹਿਣਾ ਜੋ ਮਰਜ਼ੀ, ਤਾਂ ਆਪਾਂ ਤੇ ਆਪਣਾ ਦਾਲ ਆ ਕੇ ਤੇ ਲਾਂਭੇ।